ਬੱਬੂ ਮਾਨ ਹੋਰਾਂ ਦੇ ਹੁਣ ਤੱਕ ਬਹੁਤ ਸਾਰੇ ਗਾਣੇ ਅਜਿਹੇ ਆ ਵੀ ਜਿਹੜੇ ਲਾਈਵ ਤਾਂ ਉਹਨਾਂ ਨੇ ਸੁਣਾ ਦਿੱਤੇ, ਪਰ ਹਾਲੇ ਤੱਕ ਇਹ ਗਾਣੇ ਰਿਲੀਜ਼ ਨਹੀਂ ਕੀਤੇ ਗਏ। ਤੇ ਅਜਿਹਾ ਹੀ ਇੱਕ ਗਾਣਾ ਹੈ ਕਿੱਥੇ ਅਸਲਾ ਚੱਕਣ ਦਿੰਨੇ ਆ ਪੁੱਤ ਬਗਾਨੇ ਨੀ। ਇਹ ਗਾਣਾ ਅੱਜ ਤੋਂ 3-4 ਸਾਲ ਪਹਿਲਾਂ ਉਹਨਾਂ ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਸੁਣਾਇਆ ਸੀ, ਪਰ ਹਾਲੇ ਤੱਕ ਰਿਲੀਜ਼ ਨਹੀਂ ਹੋਇਆ। ਤੇ ਹੁਣ ਕਾਫੀ ਅਰਸੇ ਬਾਅਦ ਇਹ ਗਾਣਾ ਫਿਰ ਤੋਂ ਉਹਨਾਂ ਨੇ ਅੱਜ ਜਿਹੜਾ ਉਹਨਾਂ ਦਾ ਲਾਈਵ ਸ਼ੋਅ ਹੋਇਆ ਵਿਨੀਪੈਗ ਦੇ ਵਿੱਚ, ਤਾਂ ਉਸ ਦੇ ਵਿੱਚ ਸੁਣਾਇਆ। ਕਿਹੜਾ ਇਹ ਗਾਣਾ ਤੇ ਕਿਹੜੀਆਂ ਨੇ ਲਾਈਨਾਂ ਜਿਹੜੀਆਂ ਹੋ ਰਹੀਆਂ ਵਾਇਰਲ, ਆ ਜਾਓ ਦੇਖਦੇ ਹਾਂ।
ਬੰਨ ਕੇ ਸਿਰ ਤੇ ਜਦ ਖੜਨ ਰਕਾਨੇ ਨੀ, ਉਹ ਕਿੱਥੇ ਅਸਲਾ ਚੱਕਣ ਦਿੰਦੇ ਆ ਪੁੱਤ ਬਗਾਨੇ। 1 1 1 ਚੱਕ।
ਉਧਰ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਨੇ ਕਾਫੀ ਸਾਰਾ ਨੁਕਸਾਨ ਕੀਤਾ, ਪਰ ਪੰਜਾਬੀ ਅੱਗੇ ਆਏ, ਇੱਕ ਦੂਜੇ ਦੀ ਮਦਦ ਕੀਤੀ ਤੇ ਇਸ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਿਆ। ਅਤੇ ਉੱਥੇ ਹੀ ਬੱਬੂ ਮਾਨ ਹੋਰਾਂ ਨੇ ਵੀ ਜਿਹੜੇ ਆਪਣੇ ਸ਼ੋਆਂ ਦੀ ਕਮਾਈ ਹੈ ਜਿਹੜੀ ਹੜ੍ਹ ਪੀੜਤਾਂ ਨੂੰ ਦੇਣ ਦੀ ਗੱਲ ਪਿਛਲੇ ਦਿਨੀ ਆਖੀ ਸੀ। ਅਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਵੀ ਹੁਣ ਹੜ੍ਹਾਂ ਨੂੰ ਲੈ ਕੇ ਮਾਨ ਸਾਹਿਬ ਨੇ ਆਪਣੇ ਹੋਏ ਇਸ ਲਾਈਵ ਸ਼ੋਅ ਦੇ ਵਿੱਚ ਵੀ ਜ਼ਿਕਰ ਹੈ ਜਿਹੜਾ ਕੀਤਾ ਆਪਣੇ ਅੰਦਾਜ਼ ਦੇ ਵਿੱਚ, ਤੇ ਕੁਝ ਕੁ ਲਾਈਨਾਂ ਹੜ੍ਹਾਂ ਵਾਲੀਆਂ ਵੀ ਉਹਨਾਂ ਨੇ ਸੁਣਾਈਆਂ। ਆਜੋ ਉਹ ਵੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ।
ਐਤਕੀ ਪੰਜਾਬ ਵਿੱਚ ਹੜ੍ਹ ਆ ਗਏ, ਅਫਸਰ ਨੇ ਤਾਂ ਸਾਰੇ ਬਿੱਲ ਖਾ ਗਏ। ਐਤਕੀ ਪੰਜਾਬ ਵਿੱਚ ਹੜ੍ਹ ਆ ਗਏ, ਅਫਸਰ ਯਾਰੋ ਇਹਨੂੰ ਰਲ ਖਾ ਗਏ। ਸਕੂਲ ਦੇ ਕ੍ਰਸ਼ ਦੀ ਮੈਂ ਕਰਾਂ ਭਾਲ ਮੈਂ, ਸਕੂਲ ਦੇ ਕ੍ਰਸ਼ ਦੀ ਕਰਾਂ ਭਾਲ ਮੈਂ, ਵਿਨੀਪੈਗ ਦੇਖਣ ਨੂੰ ਮਾਲ ਮੈਂ।